ਮੇਮਣੀ ਫੜ ਲੈ,
ਲਿਖਾਈ ਤੇਰੀ ਮੈਂ ਜ਼ਬਾਨ ਕੱਢਦੀ
ਉਹ ਜਵਾਕੜੀ ਦੇ ਵਿੱਚ ਜਵਾਕ ਨਿਕਲ ਕੇ ਇਹਦੇ ਮੂੰਹ ਨੂੰ ਦੇਖ ਲੈ।
ਹੋਰ ਕਿਉਂ ਟਾਈਮ ਕਰਾਂ?
ਚੱਲ ਲਿਖਾਓ, ਪੜ।
ਦੇਖੀ ਕਿੰਨੇ ਦਾ ਹੋ ਗਿਆ ਬਾਈ ਇਹ?
ਇਹ ਚਾਰ ਹਜ਼ਾਰ ਦਾ।
ਬਾਬਾ ਬੱਕਰਾ ਹੈਗਾ, ਬੱਕਰੀ ਕੋਲ
ਤੈਨੂੰ ਵਾਅਦਾ ਕਰੇ ਜਵਾ ਕਰਕੇ ਦੇ ਦੀ।
ਉਹ ਬਰਗਰ
ਹੈਗਾ ਵਾਧੀ ਲੈਣਾ ਪੰਜ ਸੌ ਦੀ ਪੂਰਾ ਵਾਧੀ ਲੈਣਾ ਮਾਤਾ ਕਿੱਥੋਂ
ਦੋਨੇ ਦੋਨੇ ਹਾਂ
ਦੋਨੇ ਦਾ ਪਰਲੇ ਪਾਸੇ ਲਾਇਆ ਸਦੀਕ ਕੋਲੇ।
ਉਹ ਲਿਖਾਈ ਕਰਾਉਂਦਾ।
ਉਹ ਬੱਕਰਾ ਨਾ ਕਰੀਏ ਦੋਨੇ ਭਾਜ ਬਣ ਜਾਣਗੇ।
ਵੇਚਦੇ ਨਹੀਂ ਬਾਈ, ਉਹ ਪਰ ਰੱਖੇ ਵੇ
ਰੱਖੇ ਵੇ।
ਸੱਤ ਲੱਖ ਦਾ ਉਹ।
ਦੋ ਲੱਖ ਦਾ ਮੈਂ ਲਾਦਾ ਸੀ ਬਾਬੇ ਨੂੰ।
ਬੋਕ ਰੱਖੇ ਫਿਰ ਉਹ
ਦੋਵੇਂ ਪੱਠਾਂ ਨੇ ਇਹ।
ਪੱਠਾ ਬੱਕਰਾ।
ਲਾਹੌਰ ਨੂੰ ਸਾਈਡ ਤੇ ਜਾਣ ਭਲਾ ਉਹ ਮੁੱਲ ਦੱਸ ਬਈ, ਮੁੱਲ ਪੁੱਛ ਕੀ ਹੈ?
ਇਹ ਬਿਮਾਰ ਤਾਂ ਨਹੀਂ?
ਨੌ ਹਜ਼ਾਰ ਰੁਪਏ ਕਹਿੰਦਾ ਉਹਨਾਂ ਦਾ।
ਤੁਸੀਂ ਦੱਸ ਦਿਓ, ਮੈਂ ਦੱਸ ਦੂੰਗਾ ਜੀ।
ਬਾਬੇ ਸਹੀ ਗੱਡੀ ਮਾੜੀ।
ਸਾਈ
ਉਰੇ ਆ ਜਾ, ਉਰੇ ਆ। ਹਾਂਜੀ।
ਤੇਰੀਆਂ ਇਹ ਕਰੋ।
ਕਰੋ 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 ਕਰੋ।
ਭਾਜ ਉਹ ਮਾਪਾ ਗੱਲ ਕੋਈ
ਹਾਂ, ਸਹੀ ਗੱਲ ਹੈ।
ਦਲਾਲੀ ਲੱਗੀ ਆਪਣਾ ਕੋਈ।
ਦੱਸ ਦੇ ਤੂੰ ਵੀ ਕੁਛ।
ਮੈਂ ਤਾਂ ਕੀ ਦੱਸਾਂ ਮਾੜਾ ਜਿਹਾ ਭਾਜੀ, ਆਪਣੇ ਬੰਦੇ ਤੇ ਰੁੱਸ।
ਓਏ ਉਹੀ ਤਾਂ ਗੱਲ ਕਰਦਾ।
ਤਾਂ ਉੱਠ ਫਿਰ ਸਾਈਡ ਤੇ ਹੋ ਮਾੜਾ ਜਿਹਾ, ਦੱਸ ਕੀ ਕਹਿਣਾ ਆ। ਆ ਨਹੀਂ ਆਏ ਨਹੀਂ, ਮੁੱਲ ਕਰ ਲਿਆ, ਪਤਾ ਲੱਗੂ। ਆਏ ਨਹੀਂ ਤੁਸੀਂ ਨਾ ਉਹ ਬੋਲ।
ਕੀ ਕੀ ਮੰਗਿਆ ਨਹੀਂ ਜਾ ਗਿਆ ਪੰਜ।
ਤੁਸੀਂ ਦੱਸ ਦੋ ਕੋਈ ਨਾ ਬਾਬਾ ਫਿਰ ਥੱਲੇ ਆ ਜੰਮਿਆ ਵੀ ਨਹੀਂ ਦਿੰਦਾ।
ਹਾਂ, ਉਹਦਾ ਨਹੀਂ।
ਕਿੰਨੇ ਕਹਿੰਦਾ ਬਾਬਾ, ਕਿੰਨੇ ਕਹਿੰਦਾ?
ਬਾਬਾ ਪੱਚੀ ਸੌ ਗਿਆ, ਪੱਚੀ ਪੱਚੀ ਸੌ ਉਹਨਾਂ।
ਉਹ ਲੱਸੇ ਮੈਂ
ਪੰਜ ਬਾਬੇ ਦੇ ਬੋਕਰੇ ਬਾਰਾਂ ਬਾਰਾਂ ਲੱਖ ਰੁਪਏ ਲੱਗ ਗਿਆ।
ਯਾਰ ਬੱਕਰੀ ਦਾ ਕਰਕੇ ਹੋ ਗਏ ਬਾਈ ਯਾਰ।
ਚਲੋ ਉਹ ਤਾਂ ਬਾਈ ਪਾ ਡੁੰਬਿਆ ਵਿਕਣੇ ਤਾਂ ਪਾ
ਉਰੇ ਆਓ ਯਾਰ ਦੋਵੇਂ।
ਮੈਂ ਤਾਂ ਇਹਨਾਂ ਨੂੰ ਨੌ ਹਜ਼ਾਰ ਕਿਹਾ ਜੀ, ਤੁਸੀਂ ਦੱਸੋ।
ਕਿਉਂ ਵੀ ਨੌ ਮੰਗਦੇ ਸਾਢੇ ਚਾਰ ਚਾਰ, ਇੱਕ ਇੱਕ ਦਾ ਸਾਢੇ ਚਾਰ।
ਤੈਨੂੰ ਕਾਹਦੇ ਵਾਸਤੇ ਨਾਲ
ਹੂੰ।
ਜੇ ਕੋਈ ਨੰਦ ਦਾ ਠੀਕ ਪੱਟ ਦੇਖ
ਤੈਨੂੰ ਹੁਣ ਤਾਂ ਮੈਨੂੰ
ਹਾਂ, ਨਹੀਂ।
ਜਾਣ ਪਛਾਣ ਤਾਂ ਉਰੇ ਆ, ਮੇਰੇ ਨਾਲ ਗੱਲ ਫਿਰ ਜਾਣ ਪਛਾਣ।
ਜਾ ਕਰ ਗੱਲ।
ਹੋਇਆ ਨਹੀਂ।
ਆਹੋ ਔਖਾ।
ਫੀਮ ਖਾਧੀ ਹੋਈ ਹੈ।
ਹਾਂ, ਕਰੋ ਕਰੋ, ਰਾਤ ਦਾ ਰਹਿ ਕਰ। ਠੀਕ ਹੈ।
ਫੋਨ ਲਾਇਆ।
ਸ਼ੇਰ ਹੀ ਕਹਿੰਦਾ ਉਹ ਡੱਬੇ ਦਿੰਦੇ ਨਹੀਂ ਆਏ, ਉਹ ਡੱਬੇ ਲੈਣੇ ਯਾਰ। ਆਜੋ ਆਜੋ ਡੱਬੇ।
ਪੱਕਾ ਜਿਹਾ ਲਾ।
ਆਇਆ ਆਇਆ।
ਅੱਗੇ ਅੱਗੇ ਕਿੰਨੇ ਦੇ ਵੇਚੂ ਇਹ? ਅੱਗੇ ਕਿੰਨੇ ਦੇ ਵੇਚੂ?
ਅੱਗੇ ਤਾਂ ਇਹ ਪਤਾ ਨਹੀਂ ਲੱਖ ਲੱਖ ਦੇ ਵੇਚਦੇ।
ਲ- ਲੱਖ ਦੇ ਐਂ ਬਣ ਜਾਣਗੇ ਹੈ। ਤੇ ਫਿਰ ਤੂੰ ਤਾਂ ਪੰਜਾਹ ਹਜ਼ਾਰ ਦੇ ਵੇਚ।
ਮੈਂ ਪੰਜਾਹ ਹਜ਼ਾਰ ਠਹਿਰ ਕੇ ਵੇਚੂੰਗਾ।
ਠਹਿਰ ਕੇ ਵੇਚੇਗਾ।
ਦਸ ਦੇ ਲੈ ਕੇ ਉਹਨੂੰ ਪੰਜਾਹ ਦੇ ਦੇ ਦੋ।
ਆਹੋ, ਪੰਜ ਲਾਇਆ, ਸਾਢੇ ਪੰਜ ਦੇ ਦੇਣੇ ਆ ਤੈਨੂੰ।
ਕੀ ਲਾਇਆ ਤੂੰ?
ਕਿੰਨੇ ਦੇ ਦੇਣੇ ਆ ਯਾਰ? ਇੱਕੋ ਹੀ ਕਹਦੇ ਹਾਂ ਨਾ।
ਮੈਂ ਜੀ ਨੌ ਹਜ਼ਾਰ ਦੇ ਦੇ।
ਨਹੀਂ ਬੇਟਾ, ਛੇ ਹਜ਼ਾਰ ਦੇ ਦੇ ਚੱਕ, ਜੇ ਤੇਰਾ ਹੈ ਇਰਾਦਾ ਤਾਂ ਬੋਲ। ਉਹ ਛੋਟੇ ਆ, ਮੰਨ ਗੱਲ।
ਵੀ ਛੋਟੇ ਆ ਬੱਚੇ।
ਛੋਟੇ ਆ, ਪਾਲਣੇ ਬਹੁਤ ਔਖੇ ਆ ਯਾਰ।
ਬਹੁਤ ਔਖੇ
ਪਲੇ ਪਲੇ ਪਲਾਈ ਦੀ ਗੱਲ ਕੁਛ ਹੋਰ ਹੁੰਦੀ ਹੈ ਨਾ। ਤੂੰ ਵੀ ਸਿਆਣਾ ਹੈਗਾ।
ਬੜੇ ਪਲਾਨ ਦਾ ਤਾਂ ਫਿਰ ਉਹ ਜਿਹਾ ਰੇਟ।
ਫਿਰ ਰੇਟ ਉਹ ਫਿਰ ਅਸੀਂ ਵੀ ਉਹੋ ਜਿਹਾ ਮੁੱਲ ਲਾ ਦਿੰਦੇ, ਇਹ ਚ ਕਿਹੜੀ ਗੱਲ ਹੈ? ਬੋਲ ਬੋਲ।
ਨਹੀਂ ਕੋਈ ਲਾਦਣਾ ਦਾਦੇ ਦੀ ਗੱਲ ਕੋਈ ਸੌਦਾ ਕਰ।
ਕੀ ਕਹਿਣਾ ਲਾਸਟ? ਹਾਂ ਨਾ।
ਨਹੀਂ, ਸਾਢੇ ਅੱਠ ਦੀ।
ਤੂੰ ਤਾਂ ਪਰਚੂਨਾ ਚ ਪੈ ਗਿਆ। ਇੱਕੇ ਵਾਰੀ ਭਾਉਣ ਤੋਂ ਨਹੀਂ ਵੜਦਾ ਵੀ ਟਾਟਾ ਬਾਟਾ ਕਰਕੇ ਟੈਕ ਤੂੰ।
ਬਸ ਬਸ। ਬਸ ਬਸ।
ਉਰੇ ਫੜਾ।
ਨਹੀਂ।
ਉਰੇ ਕਰ ਤੂੰ ਟਾਟਾ ਬਾਟਾ ਕਰ ਦੇ।
ਟਾਟਾ ਬਾਟਾ ਹੋ ਗਿਆ ਬਸ।
ਟਾਟਾ ਬਾਟਾ ਕਰ ਦੇ।
ਮੈਨੂੰ ਤਾਂ ਸਮਝ ਨਹੀਂ।
ਇੱਕੋ ਹੀ ਹਾਂ ਨਾ, ਜੈਸ ਨੋ।
ਸਾਢੇ ਅੱਠ ਦੇ।
ਉਹ ਤਾਂ ਸੁਣ ਲਿਆ, ਉਹ ਤਾਂ ਪੁਰਾਣੀ ਹੋ ਗਈ ਗੱਲ, ਨਵੀਂ ਦੱਸ।
ਪੂਰੇ ਅੱਠ ਦੇ ਲੈ ਜਾਓ।
ਨਹੀਂ, ਨਵੀਂ ਦੱਸ।
ਪੂਰੇ ਅੱਠ ਦੇ।
ਆ ਲੈ ਫੜ।
ਪੂਰੇ ਅੱਠ ਦੇ।
ਫੜ ਤਾਂ ਲੈ, ਤੇਰਾ ਚਿੱਤ ਮੰਨਿਆ ਵੇਚ ਲਈ, ਇਹਦਾ ਚਿੱਤ ਮੰਨਿਆ ਲੈ ਲੈ, ਪੂਰੇ ਛੇ ਹਜ਼ਾਰ ਦੇ ਆ, ਚੱਕ ਹੋ ਗਏ। ਬਸ ਠੀਕ ਹੈ, ਬਸ ਠੀਕ ਹੈ। ਉਹ ਮੰਨ ਗੱਲ ਨੂੰ, ਤੇਰੇ ਪੱਖ 'ਚ ਆ ਗੱਲ, ਤੇਰੇ ਪੱਖ 'ਚ ਆ ਗੱਲ।
ਨਹੀਂ ਨਹੀਂ।
ਮੱਲੋ ਮੱਲੀ ਤਾਂ ਨਹੀਂ ਖੋਲ ਲੇਗਾ, ਉਹ ਨਹੀਂ ਨਹੀਂ ਕਰੀ ਜਾਂਦਾ।
ਕੋਈ ਨਹੀਂ, ਕਰੀ ਜਾਣ ਦੇ, ਕਰੀ ਜਾਣ ਦੇ, ਫੇਰ ਕੀ ਹੋ ਗਿਆ?
ਹਲੋ, ਮੇਰੀ ਗੱਲ।
ਕਰੀ ਜਾਣ ਦੇ, ਫੇਰ ਕੀ ਹੋ ਗਿਆ?
ਬਈ ਮੈਂ ਇੱਕ ਪੈਸਾ ਵੀ ਘੱਟ ਨਹੀਂ ਦਿੰਦਾ।
ਇਹ ਐਂ ਹੁੰਦਾ ਹੁੰਦਾ ਹੈਗਾ। ਕਿੰਨੇ ਤੋਂ?
ਮੈਂ ਸੌ ਰੁਪਿਆ ਵੀ ਨਹੀਂ ਕੱਢਦਾ।
ਕਿੰਨੇ ਤੋਂ?
ਅੱਠ ਹਜ਼ਾਰ।
ਆ ਲਓ ਜੀ।
ਕਿਹੜੇ ਰਹਿ ਗਏ ਦੋ?
ਚਲੋ।